ਉਸੇ ਜਗ੍ਹਾ ਖੜੇ ਆ ਜਿਸ ਜਗ੍ਹਾ ਦੇ ਉੱਤੇ ਰੋਪੜ ਤੋਂ ਡੇਰਾਬੱਸੀ ਵਾਲੇ ਪਾਸੇ ਨੂੰ ਇਹ ਜਿਹੜੀ ਨਹਿਰ ਨਿਕਲਣੀ ਸੀ, ਕਿੰਨ- ਕਿੰਨੀ ਚੌੜੀ ਇਹ ਨਹਿਰ ਬਣਨੀ ਸੀ, ਕਿੰਨੀਆਂ ਜ਼ਮੀਨਾਂ ਲੋਕਾਂ ਦੀਆਂ ਐਕਵਾਇਰ ਹੋਈਆਂ ਸੀ। ਅਸੀਂ ਇਸ ਸਮੇਂ ਖੜੇ ਆ ਨਿਊ ਚੰਡੀਗੜ੍ਹ ਕੁਰਾਲੀ ਸਿਸਵਾਂ ਰੋਡ ਦੇ ਨਜ਼ਦੀਕ ਪਿੰਡ ਕਾਦੀ ਮਾਜਰਾ ਦੇ। ਜਿਹੜਾ ਇਹ ਹੁਣ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਦਸ਼ਮੇਸ਼ ਨਹਿਰ ਬਣੇਗੀ, ਤਾਂ ਕਿੰਨਾ ਕੁ ਲੱਗਦਾ ਕਿ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ?
ਸਭ ਤੋਂ ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ, ਮੈਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਬਿਆਨ ਦਾ ਸਵਾਗਤ ਕਰਦਾ।
ਹੂੰ ਹਾਂਜੀ
ਸਰਕਾਰ ਨੇ ਐਕਵਾਇਰ ਕਰ ਲਈਆਂ ਸੀਗੀਆਂ।
ਹੂੰ
ਖੁਦ ਸਾਡੇ ਵੀ, ਮੇਰੇ ਪਰਿਵਾਰ, ਸਾਂਝਾ ਪਰਿਵਾਰ ਹੈ ਮੇਰਾ, ਸਾਡੇ ਵੀ ਦੋ ਢਾਈ ਏਕੜ ਜ਼ਮੀਨ ਉਦੋਂ ਆਈ ਸੀਗੀ।
ਹੂੰ
ਰੇਟ ਵੈਸੇ ਪੈਂਹਠ ਕੁ ਚੌਂਹਠ ਪੈਂਹਠ ਕੁ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਰੇਟ ਉਦੋਂ ਸਰਕਾਰ ਨੇ ਦਿੱਤਾ ਸੀਗਾ।
ਅੱਛਾ ਇਹਦੇ ਵਿੱਚ ਤੁਸੀਂ ਦੱਸਿਆ ਕਿ ਪੈਂਹਠ ਹਜ਼ਾਰ ਰੁਪਏ ਪਰ ਏਕੜ ਦਾ ਰੇਟ ਸੀ, ਪਰ ਅੱਜ ਤੱਕ ਕਰੋੜਾਂ ਰੁਪਏ ਰੇਟ ਹੈ। ਤੁਹਾਡੇ ਇਲਾਕੇ ਦੀ ਗੱਲ ਕਰੀਏ ਦੋ ਦੋ ਤਿੰਨ ਤਿੰਨ ਕਰੋੜ ਨੂੰ ਏਕੜ ਜ਼ਮੀਨ ਦਾ ਵਿਕ ਰਿਹਾ ਹੈ, ਤਾਂ ਹੁਣ ਕਿਸਾਨ ਉਹ ਰਾਜੀ ਹੋਣਗੇ? ਪਹਿਲੇ ਤੁਸੀਂ ਅਕਾਲੀ ਦਲ ਦੇ ਇਦਾਂ ਦੇ ਕੋਈ ਜ਼ਿਲ੍ਹਾ ਪ੍ਰਧਾਨ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਹੈ, ਸਵਾਗਤ ਫੈਸਲੇ ਦਾ, ਆਮ ਆਦਮੀ ਪਾਰਟੀ ਦੇ ਫੈਸਲੇ ਦਾ ਤੁਸੀਂ ਸਵਾਗਤ ਕਰ ਰਹੇ ਹੋ?
ਦੇਖੋ,
ਸਮੇਂ-ਸਮੇਂ ਸੇ ਸਰਕਾਰਾਂ ਬਣੀਆਂ, ਜੋ ਏਰੀਆ ਕੰਢੀ ਏਰੀਆ ਦਾ ਸੀ, ਜਿਵੇਂ ਡੇਰਾਬੱਸੀ ਤੋਂ ਲੈ ਕੇ ਪਠਾਨਕੋਟ ਦੀ ਗੱਲ ਕਰੀਏ ਤਾਂ ਉਸ ਏਰੀਆ ਦੇ ਵਿੱਚ ਜ਼ਮੀਨਾਂ ਮਾਰੂ ਸਨ, ਫਸਲਾਂ ਨਹੀਂ ਹੁੰਦੀਆਂ ਸੀ, ਪਰ ਸਰਕਾਰਾਂ ਵੱਲੋਂ ਸਮੇਂ-ਸਮੇਂ ਸਿਰ ਇਹ ਵਾਅਦੇ ਕਰ ਦਿੱਤੇ ਗਏ ਸੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਹੁਣ ਪਾਣੀ ਦੀ ਘਾਟ ਨਹੀਂ ਹੋਵੇਗੀ, ਜ਼ਮੀਨਾਂ ਫਸਲਾਂ ਵਧੀਆ ਹੋਣਗੀਆਂ। ਇਸ ਨੂੰ ਲੈ ਕੇ ਇੱਕ ਮੁੱਦਾ ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉੱਠਿਆ ਸੀ ਦਸ਼ਮੇਸ਼ ਨਹਿਰ ਦਾ। ਦੱਸਿਆ ਜਾ ਰਿਹਾ ਹੈ ਕਿ ਉਸ ਸਮੇਂ ਮੰਤਰੀ ਕੈਪਟਨ ਕਮਲਜੀਤ ਸਿੰਘ ਸੀ, ਜੋ ਕਿ ਸਵਰਗਵਾਸੀ ਨੇ, ਉਹਨਾਂ ਵੱਲੋਂ ਜਿਹੜਾ ਇਹ ਤੋਹਫਾ ਕੰਢੀ ਏਰੀਏ ਦੇ ਪਿੰਡਾਂ ਨੂੰ ਲੋਕਾਂ ਨੂੰ ਦੇਣਾ ਸੀ, ਪਰ ਉਸ ਤੋਂ ਬਾਅਦ ਇਹ ਮਾਮਲਾ ਲਟਕ ਜਾਂਦਾ ਹੈ। ਤਾਂ ਉਸੇ ਜਗ੍ਹਾ ਖੜੇ ਆ ਜਿਸ ਜਗ੍ਹਾ ਦੇ ਉੱਤੇ ਰੋਪੜ ਤੋਂ ਡੇਰਾਬੱਸੀ ਵਾਲੇ ਪਾਸੇ ਨੂੰ ਇਹ ਜਿਹੜੀ ਨਹਿਰ ਨਿਕਲਣੀ ਸੀ, ਕਿੰਨੀ ਚੌੜੀ ਇਹ ਨਹਿਰ ਬਣਨੀ ਸੀ, ਕਿੰਨੀਆਂ ਜ਼ਮੀਨਾਂ ਲੋਕਾਂ ਦੀਆਂ ਐਕਵਾਇਰ ਹੋਈਆਂ ਸੀ। ਅਸੀਂ ਇਸ ਸਮੇਂ ਖੜੇ ਆ ਨਿਊ ਚੰਡੀਗੜ੍ਹ ਕੁਰਾਲੀ ਸਿਸਵਾਂ ਰੋਡ ਦੇ ਨਜ਼ਦੀਕ ਪਿੰਡ ਕਾਦੀ ਮਾਜਰਾ ਦੇ ਵਿੱਚ, ਜਿੱਥੇ ਕਿ ਕਈ ਕਿਸਾਨਾਂ ਵੱਲੋਂ ਜ਼ਮੀਨਾਂ ਦੇਣ ਦਾ ਐਲਾਨ ਕਰ ਦਿੱਤਾ ਸੀ ਕਿ ਅਸੀਂ ਅਗਰ ਸਾਡੇ ਪਿ- ਇਲਾਕੇ ਨੂੰ ਫਾਇਦਾ ਹੁੰਦਾ, ਸਾਡੇ ਕਿਸਾਨਾਂ ਨੂੰ ਫਾਇਦਾ ਹੁੰਦਾ ਤਾਂ ਅਸੀਂ ਜ਼ਮੀਨ ਦੇ ਦਾਂਗੇ। ਇਹ ਇਸ ਪਾਸੇ ਤੋਂ ਨਹਿਰ ਨੇ ਆਉਣਾ ਸੀ, ਇਹ ਰੋਪੜ ਵਾਲੇ ਪਾਸੇ ਤੋਂ ਹੈ, ਤੇ ਦੂਜੇ ਪਾਸੇ ਡੇਰਾਬੱਸੀ ਜੇ ਆਪਾਂ ਗੱਲ ਕਰੀਏ ਤਾਂ ਡੇਰਾਬੱਸੀ ਇਸ ਪਾਸੇ ਨੂੰ ਜਿਹੜੀ ਨਹਿਰ ਨੇ ਜਾਣਾ ਸੀ, ਪਰ ਇਹ ਕੰਮ ਵਿਚਕਾਰ ਹੀ ਲਟਕਿਆ ਹੋਇਆ। ਉੱਨੀ ਸੌ ਸਤਾਨਵੇਂ ਤੋਂ ਬਾਅਦ ਸਮੇਂ-ਸਮੇਂ ਸਿਰ ਮੁੱਦਾ ਉੱਠਦਾ ਰਿਹਾ, ਵਿਧਾਨ ਸਭਾ 'ਚ ਵੀ ਉੱਠਦਾ ਰਿਹਾ, ਪਰ ਇਹਨੂੰ ਪੂਰ ਪੈਂਦਾ ਨਜ਼ਰ ਨਹੀਂ ਆਇਆ ਸੀ। ਪਰ ਹੁਣ C M Bhagwant ਮਾਨ ਵੱਲੋਂ ਮੁੜ ਤੋਂ ਐਲਾਨ ਕਰ ਦਿੱਤਾ ਕਿ ਜਿਹੜੀ ਦਸ਼ਮੇਸ਼ ਨਹਿਰ ਦਾ ਮੁੱਦਾ ਹੈ, ਦਸ਼ਮੇਸ਼ ਨਹਿਰ ਨੂੰ ਬਣਾਇਆ ਜਾਵੇਗਾ ਲੋਕਾਂ ਦੀ ਸੁਵਿਧਾ ਵਾਸਤੇ, ਪਾਣੀ ਦਾ ਜਿਹੜਾ ਉੱਚ ਪੱਧਰ ਹੈ ਉਸ ਨੂੰ ਉੱਚਾ ਚੁੱਕਣ ਵਾਸਤੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਦੇ ਸਰਬਜੀਤ ਸਿੰਘ ਕਾਦੀਮਾਜਰਾ ਸਾਡੇ ਨਾਲ ਨੇ। ਤਾਂ ਤੁਹਾਡੀ ਸਰਕਾਰ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਮਾਮਲਾ ਉੱਠਿਆ ਸੀ, ਦੱਸਿਆ ਜਾ ਰਿਹਾ ਕਿ ਕੰਢੀ ਏਰੀਏ ਨੂੰ ਇੱਕ ਤੋਹਫਾ ਦੇਣਾ ਸੀ, ਪਰ ਉਸ ਤੋਂ ਬਾਅਦ ਕੈਪਟਨ ਕਮਲਜੀਤ ਸਿੰਘ ਐਕਸੀਡੈਂਟ ਨਾਲ ਸਵਰਗਵਾਸ ਹੋ ਜਾਂਦੇ ਨੇ, ਮਾਮਲਾ ਠੰਡੇ ਬਸਤੇ 'ਚ ਪੈ ਜਾਂਦਾ ਹੈ। ਹੁਣ ਮੁੜ ਤੋਂ ਜਿਹੜਾ ਇਹ ਹੁਣ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਦਸ਼ਮੇਸ਼ ਨਹਿਰ ਬਣੇਗੀ, ਤਾਂ ਕਿੰਨਾ ਕੁ ਲੱਗਦਾ ਕਿ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ?
ਦੇਖੋ, ਸਭ ਤੋਂ ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ, ਮੈਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਬਿਆਨ ਦਾ ਸਵਾਗਤ ਕਰਦਾ, ਕਿਉਂਕਿ ਇਹ ਇੱਕ ਕੰਢੀ ਏਰੀਏ ਵਾਸਤੇ ਬਹੁਤ ਜ਼ਰੂਰੀ ਹੈ ਨਹਿਰ।
ਹੂੰ ਹਾਂਜੀ ਹੂੰ ਹਾਂਜੀ ਹਾਂਜੀ
ਉਦੋਂ ਕੈਪਟਨ ਕਮਲਜੀਤ ਸਿੰਘ ਸਾਡੇ ਮਹਿਰੂਮ ਮੰਤਰੀ ਸਾਹਿਬ, ਉਹ ਸੁਰਗਵਾਸ ਸੁਧਾਰ ਗਏ, ਉਦੋਂ ਉਹਨਾਂ ਨੇ ਐਲਾਨ ਕਰਿਆ ਸੀਗਾ, ਅਕਾਲੀ ਦਲ ਦੀ ਸਰਕਾਰ ਸੀਗੀ।
ਹੂੰ ਹੂੰ ਹਾਂਜੀ ਹੂੰ
ਉਸ ਤੋਂ ਬਾਅਦ ਇਹ ਠੰਡੇ ਬਸਤੇ 'ਚ ਪੈ ਗਿਆ। ਉਸ ਤੋਂ ਬਾਅਦ ਸਰਕਾਰਾਂ ਆਈਆਂ ਗਈਆਂ, ਉਸ ਤੋਂ ਬਾਅਦ ਕਿਸੇ ਨੇ ਇਹ ਮੁੱਦਾ ਵੈਸੇ ਚੱਕਿਆ ਨਹੀਂ।
ਹੂੰ ਹੂੰ
ਮੈਂ ਸਵਾਗਤ ਕਰਦਾ ਜੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਨਹਿਰ ਨੂੰ ਬਣਾਉਂਦੇ ਆ ਤਾਂ ਕੰਢੀ ਏਰੀਏ ਦੇ ਲੋਕਾਂ ਨੂੰ ਇੱਕ ਤਰ੍ਹਾਂ ਦਾ ਤੋਹਫਾ ਹੈ, ਤਾਂ ਮੈਂ ਚੰਗੀ ਗੱਲ ਹੈ।
ਹੂੰ ਅੱਛਾ, ਇਹ ਦੱਸ ਦਿਓ ਕਿ ਤੁਹਾਡੇ ਪਿੰਡ ਦੀਆਂ ਕਿੰਨੀਆਂ ਕਿ ਲੋਕਾਂ ਦੀਆਂ ਜ਼ਮੀਨਾਂ ਇਸ ਨਹਿਰ ਦੇ ਵਿਚਕਾਰ ਆਈਆਂ ਸੀ, ਬਣਨ ਸਮੇਂ ਕੀ ਉਹਨਾਂ ਨੂੰ ਉਸ ਜ਼ਮੀਨਾਂ ਦਾ ਫੈਸਲਾ ਮਿਲਿਆ ਜਾਂ ਫਿਰ ਕੋਈ ਕਿਤੇ ਨਾ ਕਿਤੇ ਰਹਿੰਦਾ ਹੈ ਕਿ ਜਿਹੜਾ ਐਲਾਨ ਤਾਂ ਹੋ ਗਿਆ ਸੀ ਕਿ ਨਹਿਰ ਬਣੇਗੀ ਪਰ ਕੁਝ ਐਕਵਾਇਰ ਹੋਣੀਆਂ ਜ਼ਮੀਨਾਂ ਜਾਂ ਕਿਸ ਤਰ੍ਹਾਂ?
ਦੇਖੋ, ਉਸ ਟਾਈਮ ਸਰਕਾਰ ਨੇ ਐਕਵਾਇਰ ਕਰ ਲਈਆਂ ਸੀਗੀਆਂ।
ਹੂੰ
ਖੁਦ ਸਾਡੇ ਵੀ, ਮੇਰੇ ਪਰਿਵਾਰ, ਸਾਂਝਾ ਪਰਿਵਾਰ ਹੈ ਮੇਰਾ, ਸਾਡੇ ਵੀ ਦੋ ਢਾਈ ਏਕੜ ਜ਼ਮੀਨ ਉਦੋਂ ਆਈ ਸੀਗੀ।
ਹੂੰ ਹੂੰ
ਉਦੋਂ ਰੇਟ ਵੈਸੇ ਪੈਂਹਠ ਕੁ ਚੌਂਹਠ ਪੈਂਹਠ ਕੁ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਰੇਟ ਉਦੋਂ ਸਰਕਾਰ ਨੇ ਦਿੱਤਾ ਸੀਗਾ।
ਅੱਛਾ ਹੂੰ
ਕੁਝ ਲੋਕਾਂ ਨੇ ਪੈਸੇ ਚੱਕ ਲਏ ਸੀਗੇ, ਕੁਛ ਮੇਰਾ ਖਿਆਲ ਅੱਗੇ ਨਗਲੀਆਂ, ਸਾਡੇ ਕਾਦੀ ਮਾਜਰੇ ਤੋਂ ਅੱਗੇ ਨਗਲੀਆਂ ਪਿੰਡ ਪੈਂਦਾ, ਉੱਥੇ ਲੋਕਾਂ ਨੇ ਨਹੀਂ ਚੱਕੇ ਸੀਗੇ ਉਦੋਂ ਕੁਛ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਠੰਡੇ ਬਸਤੇ 'ਚ ਪੈ ਗਿਆ, ਨਾ ਸਰਕਾਰ ਨੇ ਕੋਈ ਗੌਰ ਕਰੀ ਹੈ, ਮੁੜ ਕੇ ਕਿਸਾਨ ਵੀ ਉਸ ਤਰ੍ਹਾਂ ਹੀ ਹੋ ਗਏ।
ਹੂੰ ਹੂੰ
ਜ਼ਮੀਨਾਂ ਤੇ ਕਾਬਜ਼ਦਾਰ ਅੱਜ ਤੱਕ ਕਿਸਾਨ ਕਿਸਾਨੇ ਆ, ਉਹ ਵਾਹੁੰਦੇ ਬੀਜਦੇ, ਪੈਸੇ ਗੌਰਮੈਂਟ ਨੇ ਉਦੋਂ ਜ਼ਰੂਰ ਦੇ ਦਿੱਤੇ ਸੀਗੇ।
ਹੂੰ ਹੂੰ ਹੂੰ
ਪਰ ਅੱਜ
ਹੂੰ ਪਰ ਉਸ ਸਮੇਂ ਦੇ ਵਿੱਚ ਤੁਸੀਂ ਦੱਸਿਆ ਕਿ ਪੈਂਹਠ ਹਜ਼ਾਰ ਰੁਪਏ ਪਰ ਏਕੜ ਦਾ ਰੇਟ ਸੀ, ਪਰ ਅੱਜ ਤੱਕ ਕਰੋੜਾਂ ਰੁਪਇਆ ਰੇਟ ਹੈ। ਤੁਹਾਡੇ ਇਲਾਕੇ ਦੀ ਗੱਲ ਕਰੀਏ ਦੋ ਦੋ ਤਿੰਨ ਤਿੰਨ ਕਰੋੜ ਨੂੰ ਏਕੜ ਜ਼ਮੀਨ ਦਾ ਵਿਕ ਰਿਹਾ ਹੈ, ਤਾਂ ਹੁਣ ਕਿਸਾਨ ਉਹ ਰਾਜੀ ਹੋਣਗੇ ਕਿ ਉਹ ਪੈਂਹਠ ਹਜ਼ਾਰ ਕਿੱਥੇ ਕਿੱਥੇ ਦੋ ਕਰੋੜ ਰੁਪਇਆ?
ਮੈਂ ਉਹੀ ਗੱਲ ਤੁਹਾਨੂੰ ਦੱਸਣ ਲੱਗਿਆ ਸੀਗਾ ਜੀ ਵੀ ਉਦੋਂ ਤੋਂ ਲੈ ਕੇ ਹੁਣ ਤੁਸੀਂ ਰੇਟ ਲਾ ਲਓ, ਸਾਡੇ ਪਿੰਡ ਲਾਗ ਲਾਉਣੇ ਤਿੰਨ ਤੋਂ ਚਾਰ ਕਰੋੜ ਰੁਪਈਆ ਪ੍ਰਤੀ ਏਕੜ ਰੇਟ ਹੈ ਜ਼ਮੀਨ ਦਾ।
ਹੂੰ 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 ਹੂੰ
ਦੇਖੋ, ਜੇ ਹੁਣ ਸਰਕਾਰ ਇਸ ਤਰ੍ਹਾਂ ਕਰੂਗੀ ਐਕਵਾਇਰ ਤਾਂ ਲੋਕ ਆਲਰੇਡੀ ਕੋਰਟ ਮਾ ਜਾਣਗੇ, ਕਿਉਂਕਿ ਪਿੱਛੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜਦੋਂ ਦੂਸਰੀ ਨਹਿਰ ਦਾ ਉਦੋਂ ਰੌਲਾ ਹੋਇਆ ਸੀਗਾ, ਉਹਨਾਂ ਨੇ ਜ਼ਮੀਨਾਂ ਕਿਸਾਨਾਂ ਨੂੰ ਮੋੜ ਦਿੱਤੀਆਂ ਸੀਗੀਆਂ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ
ਇਹ ਜ਼ਮੀਨ ਦਾ ਵੀ ਉਦੋਂ ਵਿੱਚੇ, ਕਿਉਂਕਿ ਉਸੀ ਨਹਿਰ ਦੇ ਵਿੱਚੋਂ ਨਹਿਰ ਨਿਕਲਣੀ ਸੀਗੀ, ਜਦੋਂ ਉਹਦਾ ਮੁੱਦਾ ਖਤਮ ਹੋ ਗਿਆ ਤਾਂ ਇਹਦਾ ਵੀ ਆਲਰੇਡੀ ਖਤਮ ਹੋ ਗਿਆ।
ਹੂੰ ਹੂੰ
ਤਾਂ ਜ਼ਰੂਰ ਸਰਕਾਰ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਬਈ ਆਪਣਾ ਲੋਕਾਂ ਨੂੰ ਅੱਜ ਦੇ ਭਾਅ ਦਾ ਪੈਸੇ ਦੇ ਕੇ ਜੇ ਨਹਿਰ ਕੱਢਦੇ ਤਾਂ ਲੋਕ ਸਵਾਗਤ ਕਰਦੇ।
ਹੂੰ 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 ਤਾਂ ਕਿੰਨਾ ਕੁ ਫਾਇਦਾ ਹੁੰਦਾ ਅਗਰ ਨਹਿਰ ਬਣਦਾ, ਕਿਸਾਨਾਂ ਵਾਸਤੇ ਫਾਇਦੇਮੰਦ ਹੋਏਗੀ ਜਾਂ ਫਿਰ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਨੀਚੇ ਜਾ ਰਿਹਾ ਹੈ, ਲੋਕਾਂ ਨੂੰ ਬੋਰ ਡੂੰਘੇ ਕਰਾਉਣੇ ਪੈ ਰਹੇ ਨੇ, ਉਸ ਲਈ ਵੀ ਫਾਇਦਾ ਹੋਵੇਗਾ ਕਿਤੇ ਨਾ ਕਿਤੇ?
ਦੇਖੋ, ਫਾਇਦਾ ਇਹਦਾ ਫਾਇਦਾ ਹੀ ਫਾਇਦੇ ਆ, ਕਿਸਾਨਾਂ ਨੂੰ ਵੀ ਫਾਇਦਾ, ਜਿਸ ਤਰ੍ਹਾਂ ਉਰੇ ਨਿਊ ਚੰਡੀਗੜ੍ਹ ਸ਼ਹਿਰ ਵਸਦਾ ਉਹਨੂੰ ਵੀ ਫਾਇਦਾ।
ਹੂੰ ਹੂੰ ਹਾਂ ਹੂੰ
ਹੁਣ ਦੇਖੋ, ਰੋਜ਼ ਤੁਸੀਂ ਅਖਬਾਰਾਂ 'ਚ ਆਉਂਦਾ, ਉਹ 'ਚ ਆਉਂਦਾ ਵੀ ਅਸੀਂ ਕਜੌਲੀ ਵਾਟਰ ਤੋਂ ਪਾਣੀ ਲੈ ਕੇ ਆਉਣਾ, ਇੰਨੀ ਦੂਰ ਤੋਂ ਲੈ ਕੇ ਆਉਣਾ।
ਹੂੰ ਹੂੰ ਹੂੰ
ਜੇ ਆਹ ਨਹਿਰ ਨਿਕਲਦੀ ਹੈ, ਜੋ ਨਿਊ ਚੰਡੀਗੜ੍ਹ ਵਸ ਰਿਹਾ, ਤਾਂ ਉਹਦਾ ਪਾਣੀ ਇਹ ਨਹਿਰ ਚੋਂ ਆਪਣੇ ਸ਼ਹਿਰ ਨੂੰ ਦਿਓ।
ਹੂੰ
ਬਾਕੀ ਕਿਸਾਨਾਂ ਨੂੰ ਇਹਦਾ ਇਹ ਫਾਇਦਾ, ਕਿਉਂਕਿ ਸਾਡਾ ਲੈਵਲ ਧਰਤੀ ਦਾ ਬਹੁਤ ਡੂੰਘਾ ਚਲੇ ਗਿਆ।
ਹੂੰ ਹਾਂ
ਅੱਜ ਛੇ ਸੱਤ ਸੌ ਫੁੱਟ ਡੂੰਘਾ ਬੋਰ ਜ਼ਿਮੀਂਦਾਰ ਨੂੰ ਕਰਾਉਣਾ ਪੈ ਰਿਹਾ, ਉਹ ਵੀ ਲੰਬੀ ਮਨਿਆਦ ਨਹੀਂ, ਦੋ ਤਿੰਨ ਢਾਈ ਸਾਲ ਤੇ ਵੱਧ ਚੱਲਦਾ ਨਹੀਂ, ਕਿਉਂਕਿ ਸਾਡਾ ਨੁਕਸਾਨ ਕੰਢੀ ਏਰੀਆ ਦਾ ਹੋਇਆ ਜਿਹੜੇ ਸਾਡੇ ਡੈਮ ਲੱਗੇ, ਇਹਨਾਂ ਨੇ ਜਦੋਂ ਸਰਕਾਰਾਂ ਨੇ ਡੈਮ ਬਣਾਏ, ਉਦੋਂ ਕਿਹਾ ਸੀਗਾ ਵੀ ਅਸੀਂ ਲੋਕਾਂ ਨੂੰ ਪਾਣੀ ਦੇਵਾਂਗੇ ਉਹਦਾ।
ਹੂੰ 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 ਹਾਂਜੀ।
ਉਹ ਬਿਲਕੁਲ ਕੋਈ ਪਾਣੀ ਨਹੀਂ ਆ ਰਿਹਾ।
ਹੂੰ।
ਉਹ ਸਰਕਾਰਾਂ ਨੇ ਆਪਣੇ ਉਹਦੇ ਵਾਸਤੇ ਉੱਥੇ ਸੈਰ ਸਪਾਟਾ ਉਹ ਬਣਾਤਾ।
ਹੂੰ।
ਉਹਦਾ ਪਾਣੀ ਜੋ ਬਰਸਾਤੀ ਪਾਣੀ ਹੈ, ਅੱਗੇ ਕਿਆ ਹੁੰਦਾ ਸੀਗਾ, ਉਰੇ ਸਾਡੇ ਨ- ਨਦੀਆਂ ਦੇ ਵਿੱਚ ਨੂੰ ਸੇਮ ਚੱਲਦੀ ਰਹਿੰਦੀ, ਸੇਮ ਚੱਲਦੀ ਰਹਿੰਦੀ, ਪਾਣੀ ਦਾ ਲੈਵਲ ਉੱਚਾ ਰਹਿੰਦਾ।
ਹੂੰ। ਹੂੰ।
ਹੁਣ ਉਹ ਬਣਨੇ ਵਿੱਚ ਪਿੱਛੇ ਪਾਣੀ ਰੁਕ ਗਿਆ, ਪਾਣੀ ਅ, ਕੰਢੀ ਏਰੀਆ ਦਾ ਬਹੁਤ ਨੀਚੇ ਚਲੇ ਗਿਆ।
ਹੂੰ। ਹੂੰ।
ਜ਼ਿਮੀਂਦਾਰ ਬਹੁਤ ਇਹਦੇ ਨਾਲ ਕਰਜ਼ਈ ਹੋ ਰਿਹਾ।
ਹੂੰ।
ਅੱਜ ਕੱਲ੍ਹ ਬੰਦਾ ਪਹਿਲੇ ਪੈਸੇ ਉਤਰਦੇ ਨਹੀਂ, ਦੁਬਾਰੇ ਬੋਰ ਕਰਾਉਣਾ ਪੈ ਜਾਂਦਾ।
ਹੂੰ।
ਇਹ ਮੈਂ ਸਵਾਗਤ ਕਰਦਾ ਵੀ ਜੇ ਇਹ ਨਹਿਰ ਨਿਕਲੇ ਤਾਂ ਵੱਡਾ ਸਵਾਗਤ ਹੋਊ।
ਹੂੰ। ਪਰ ਪਹਿਲੇ ਤੁਸੀਂ ਅਕਾਲੀ ਦਲ ਦੇ ਇਦਾਂ ਦੇ ਕੋਈ ਜ਼ਿਲ੍ਹਾ ਪ੍ਰਧਾਨ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਹੈ, ਸਵਾਗਤ ਫੈਸਲੇ ਦਾ, ਆਮ ਆਦਮੀ ਪਾਰਟੀ ਦੇ ਫੈਸਲੇ ਦਾ ਤੁਸੀਂ ਸਵਾਗਤ ਕਰ ਰਹੇ ਹੋ?
ਦੇਖੋ, ਪਾਰਟੀਆਂ ਆਪਣੀ ਜਗ੍ਹਾ, ਮੇਰੀ ਸੋਚ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ, ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ।
ਹਾਂ। ਹੂੰ। ਹੂੰ।
ਇਹ ਮਸਲੇ 'ਚ ਪਾਰਟੀ ਨਹੀਂ ਹੈਗੀ।
ਹੂੰ।
ਕਈ ਵਾਰੀ ਅਸੀਂ ਸਭ ਤੋਂ ਪਹਿਲਾਂ ਕਿਸਾਨ ਵੀ ਹਾਂ ਨਾ, ਪਾਰਟੀ ਬਾਅਦ 'ਚ, ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਵੀ ਹਾਂ।
ਹਾਂ। ਹੂੰ।
ਅਸੀਂ ਆਪਣੇ ਬੱਚਿਆਂ ਦਾ, ਆਪਣੀਆਂ ਪੀੜ੍ਹੀਆਂ ਵਾਸਤੇ ਵੀ ਉਹ ਦੇਖਣਾ ਵੀ ਇਹ ਸਵਾਗਤ ਹੈ ਵੀ ਜੇ ਕੋਈ ਕੱਢਦਾ ਤਾਂ ਚੰਗੀ।
ਹੂੰ। ਬਿਲਕੁਲ, ਇਹ ਦੇਖੋ ਤੁਸੀਂ ਦਸ਼ਮੇਸ਼ ਨਹਿਰ ਦਾ ਮੁੱਦਾ ਜਿਹੜਾ ਲਗਾਤਾਰ ਇਹ ਭਖਿਆ ਹੋਇਆ, ਤਰਵਿੰਦਰ ਸਿੰਘ ਵਜੀਦਪੁਰ ਵੀ ਸਾਡੇ ਨਾਲ ਨੇ, ਤਾਂ ਕਿਵੇਂ ਦੇਖਦੇ ਹੋ ਕਿ ਉੱਨੀ ਸੌ ਸਤਾਨਵੇਂ ਦਾ ਮਾਮਲਾ ਸ਼ੁਰੂ ਹੋਇਆ ਹੋਇਆ, ਪਰ ਅਜੇ ਤੱਕ ਕਈ ਸਾਲ ਬੀਤ ਗਏ, ਮੇਰੇ ਖਿਆਲ ਵੀਹ ਬਾਈ ਸਾਲ ਬੀਤ ਗਏ, ਅਜੇ ਤੱਕ ਇਹ ਸਿਰੇ ਨਹੀਂ ਚੜ੍ਹਿਆ। ਪਰ ਹੁਣ ਕਿਤੇ ਨਾ ਕਿਤੇ ਜਿਹੜਾ ਐਲਾਨ ਹੋਇਆ C M ਮਾਨ ਦਾ, ਤਾਂ ਕਿਤੇ ਲੱਗਦਾ ਕਿ ਲੋਕਾਂ ਵਾਸਤੇ ਫਾਇਦੇਮੰਦ ਹੋਏਗੀ ਦਸ਼ਮੇਸ਼ ਨਹਿਰ? ਜਿਹੜਾ ਐਲਾਨ ਹੋ ਗਿਆ, ਪਰ ਬਣੇਗੀ ਕਦੋਂ?
ਦੇਖੋ, ਜਿਹੜੀ ਦਸ਼ਮੇਸ਼ ਨਹਿਰ ਦੀ ਤੇਜੀ ਗੱਲ ਹੈ, ਅਸੀਂ ਉਦੋਂ ਬਚਪਨ ਵਿੱਚ ਸੀ, ਜਵਾਨੀ ਵੀ ਹੰਢਾਈ, ਅੱਜ ਅਸੀਂ ਆਪਣੀ ਉਮਰ ਦੇ ਅਗਲੇ ਦਹਾਕਿਆਂ ਵੱਲ ਜਾ ਰਹੇ ਹਾਂ।
ਹੂੰ। ਹਾਂਜੀ। ਹਾਂਜੀ। ਹਾਂਜੀ।
ਅਸੀਂ ਉਦੋਂ ਦੀ ਦੇਖਦੇ ਜਾ ਰਹੇ ਹਾਂ।
ਹੂੰ।
ਪਹਿਲਾਂ ਇੱਥੇ ਰਵੀ ਇੰਦਰ ਸਿੰਘ ਐਮ ਐਲ ਏ ਸੀ, ਜਗਮੋਹਨ ਸਿੰਘ ਕੰਗ ਮੰਤਰੀ ਰਹੇ।
ਹੂੰ। ਹਾਂਜੀ।
ਉਨ ਗੱਲਾਂ ਉਹਨਾਂ ਵੱਲੋਂ ਅਸੀਂ ਛੋਟੇ ਛੋਟੇ ਹੁੰਦੇ ਜਦੋਂ ਬਲਾਕ ਮਾਜਰੀ ਮੀਟਿੰਗਾਂ ਹੁੰਦੀਆਂ ਤੇ ਸੁਣਦੇ ਹੁੰਦੇ ਸੀ ਦਸ਼ਮੇਸ਼ ਨਹਿਰ ਦੀਆਂ ਕਿ ਅਸੀਂ ਇੱਥੇ ਰੋਪੜ ਤੋਂ ਡੇਰਾਬੱਸੀ ਵੱਲ ਨੂੰ ਨਹਿਰ ਲਿਆ ਰਹੇ ਹਾਂ, ਕੰਢੀ ਖੇਤਰ ਦੇ ਵਿੱਚ ਇਹ ਏਰੀਆ ਨੀਵਾਂ, ਅੱਗੇ ਉੱਚਾ, ਲਿਫਟਾਂ ਚੱਕ ਕੇ ਪਾਣੀ ਪਹੁੰਚਾਵਾਂਗੇ, ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਪਰ ਕੱਢਾਂਗੇ ਜ਼ਰੂਰ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਪਰ ਕਿੰਨਾ ਹੀ ਸਮਾਂ ਲੰਘ ਗਿਆ ਤੇ ਹੁਣ ਚਲੋ ਐਲਾਨ ਕੀਤਾ ਭਗਵੰਤ ਮਾਨ ਨੇ, ਪਰ ਜਿਵੇਂ ਸਰਬਜੀਤ ਸਿੰਘ ਨੇ ਗੱਲ ਕੀਤੀ ਹੈ ਪਹਿਲਾਂ, ਬਿਲਕੁਲ ਵੀ ਕਿਤੇ ਇਹ ਨਾ ਹੋਵੇ ਜਿਵੇਂ ਅੱਗੇ ਇਹ ਦਾਅਵੇ ਕਰਦਾ, ਬਿਆਨ ਤਾਂ ਦਿੰਦਾ, ਕਿਤੇ ਅਮਲ ਤਾਂ ਪੂਰੇ ਹੋਏ ਨਹੀਂ, ਕਿਤੇ ਚੋਣਾਂ ਦੇ ਨੇੜੇ ਜਾ ਕੇ ਸਾਡੇ ਨਾਲ ਉਹ ਜੁਮਲਾ ਨਾ ਖੇਡਿਆ ਜਾਵੇ।
ਹੂੰ। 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 ਹੂੰ।
ਤੇ ਜੇਕਰ ਸਾਨੂੰ ਪਾਣੀ ਮਿਲਦਾ, ਨਹਿਰ ਇੱਥੇ ਨੂੰ ਨਿਕਲਦੀ ਹੈ, ਠੀਕ ਹੈ, ਸਾਡਾ ਭਾਵੇਂ ਇੱਥੇ ਵਿਕ ਰਹੀ ਨੇ ਜ਼ਮੀਨਾਂ, ਪਰ ਅਜੇ ਅਸੀਂ ਜਿਹੜਾ ਕੰਢੀ ਏਰੀਆ ਹੈ, ਜਦੋਂ ਇਹ ਸ਼ੁਰੂਆਤ ਤਾਂ ਹੀ ਹੋਈ ਸੀ ਕਿਉਂਕਿ ਇੱਥੇ ਲੋਕਾਂ ਕੋਲ ਆਮ ਅਸੀਂ ਕੰਢੀ ਖੇਤਰ ਦੇ ਲੋਕ ਪੈਂਦੇ ਸੀ, ਜਿਹੜੇ ਕਿਸਾਨ ਸੀ ਉਹ ਬੋਰ ਨਹੀਂ ਸਾਰੇ ਕਰਵਾ ਸਕਦੇ ਸੀ, ਪਾਣੀ ਦੀ ਬੜੀ ਮੁਸ਼ਕਲ ਸੀ, ਫਸਲਾਂ ਬਹੁਤ ਮਾਰੂ ਸਨ।
ਹੂੰ। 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 ਬਿਲਕੁਲ। ਹੂੰ।
ਉਦੋਂ ਇਹ ਮੰਗ ਕਰੀ ਹੈ, ਉਦੋਂ ਤੱਕ ਕਿਸੇ ਨੇ ਪੂਰੀ ਨਹੀਂ ਕੀਤੀ। ਪਰ ਅਗਰ ਹੁਣ ਵੀ ਕਰਦੇ, ਜਿਹੜੇ ਹੁਣ ਖੇਤੀ ਕਰਦੇ ਨੇ, ਕਿਉਂਕਿ ਪਾਣੀ ਦਾ ਪੱਧਰ ਦਿਨੋਂ ਦਿਨ ਥੱਲੇ ਜਾ ਰਿਹਾ, ਸਾਨੂੰ ਫਾਇਦਾ ਹੋਵੇਗਾ ਉਸ ਤੋਂ ਜੇ ਪਾਣੀ ਮਿਲਦਾ ਤੇ ਸੇਮਾਂ ਵੀ ਵਧਣਗੀਆਂ। ਤੇ ਜਿਵੇਂ ਪਹਿਲਾਂ ਡੈਮ ਦੀ ਗੱਲ ਹੋਈ ਹੈ, ਡੈਮ ਦਾ ਇੱਥੋਂ ਤੱਕ ਪਾਣੀ ਦਿੱਤਾ ਜਾਂਦਾ ਸੀ ਪਰ ਉਹ ਚਿੱਟਾ ਹਾਥੀ ਬਣ ਕੇ ਰਹਿ ਗਿਆ। ਵਾਸਤਵ ਵਿੱਚ ਜੇਕਰ ਨਹਿਰ ਕੱਢਣੀ ਵੀ ਹੈ ਤਾਂ ਜੇਕਰ ਉਹ ਪੂਰਾ ਉਹਦਾ ਹੱਲ ਹੋਵੇ ਤਾਂ ਤਾਂ ਫਾਇਦਾ ਪੂਰਾ ਅਮਲੀ ਜਾਮਾ ਪਹਿਨਾਇਆ ਜਾਵੇ। ਨਹੀਂ ਐਵੇਂ ਸਰਕਾਰੀ ਤੌਰ ਤੇ ਜੇਕਰ ਕੋਈ ਦਾਅਵੇ ਵਾਅਦੇ ਕਰਕੇ ਉਹ ਗੱਲਾਂ ਹੀ ਕਰਨੀਆਂ ਨੇ, ਉਹਦਾ ਫਾਇਦਾ ਕੋਈ ਨਹੀਂ। ਅਗਰ ਇਹ ਨਹਿਰ ਦਾ ਬਹੁਤ ਪੁਰਾਣਾ ਮੁੱਦਾ ਹੈ। ਤੇ ਦੂਜੀ ਇਹ ਵੀ ਮੈਂ ਗੱਲ ਕਹਾਂਗਾ ਕਿ ਜਿੱਥੇ ਕਿਸਾਨਾਂ ਨੂੰ ਇਹ ਵੀ ਫਾਇਦਾ ਹੋਣਾ, ਕਿਉਂਕਿ ਕਿਸਾਨਾਂ ਦੇ ਕੌਡੀਆਂ ਦੇ ਭਾਅ ਜਾਂਦੀ ਜ਼ਮੀਨ ਕੋਈ ਵੀ ਨਹੀਂ ਜਾ ਸਕਦਾ। ਉਦੋਂ ਦੇ ਸਮੇਂ ਜੇਕਰ ਇਹਨਾਂ ਨੇ ਸੱਠ ਪੈਂਹਠ ਹਜ਼ਾਰ ਰੁਪਇਆ ਕਿਹਾ, ਠੀਕ ਹੈ, ਉਹਨਾਂ ਨੂੰ ਉਹ ਠੀਕ ਲੱਗਿਆ, ਉਦੋਂ ਉਹਨਾਂ ਨੇ ਪ੍ਰਵਾਨ ਕਰ ਲਿਆ।
ਹੂੰ ਹਾਂਜੀ।
ਪਰ ਹੁਣ ਤਾਂ ਚਾਰ ਚਾਰ ਕਰੋੜ ਰੁਪਏ ਦੇ ਇੱਥੇ ਜ਼ਮੀਨ ਵਿਕ ਰਹੀ ਹੈ।
ਹਾਂ।
ਜਦੋਂ ਤੁਸੀਂ ਅੱਜ ਉਹ ਜ਼ਮੀਨ ਉਦੋਂ ਦੀ ਛੱਡੀ ਹੋਈ ਆ ਖਾਲੀ, ਭਾਵੇਂ ਕਿਸੇ ਨੂੰ ਪੈਸੇ ਪਾਤੇ ਜਾਂ ਨਹੀਂ ਪਾਏ, ਹੁਣ ਅਕਵਾਇਰ ਅੱਜ ਹੋਣੀ ਹੈ, ਫਿਰ ਅਕਵਾਇਰ ਦੇ ਸਮੇਂ ਉਹਨਾਂ ਨੂੰ ਬਣਦਾ ਰੇਟ ਵੀ ਮਿਲਣਾ ਚਾਹੀਦਾ ਨਾ।
ਹੂੰ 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 ਹੂੰ
ਸੋ ਜੇਕਰ ਭਗਵੰਤ ਮਾਨ ਇਹ ਚਾਹੁੰਦਾ ਤਾਂ ਬਿਲਕੁਲ ਸਹੀ ਅਮਲੀ ਜਾਮਾ ਪਹਿਨਾਵੇ, ਨਹਿਰ ਕੱਢੇ, ਬਿਲਕੁਲ ਇਹ ਪੱਖ ਵਿੱਚ ਹੋਵੇਗਾ।
ਹੂੰ
ਡੇਰਾਬੱਸੀ ਦੇ ਏਰੀਏ ਵਿੱਚ ਵੀ ਬਹੁਤ ਲੋੜ ਹੈ, ਉਹ ਵੀ ਸਾਡੇ ਨਾਲ ਮਿਲਦਾ ਜੁਲਦਾ ਏਰੀਆ, ਪਰ ਉਹਨਾਂ ਨੂੰ ਸਹੀ ਮੁਆਵਜ਼ਾ ਵੀ ਮਿਲੇ ਤੇ ਇਹ ਸਹੀ ਹੋਵੇਗਾ ਜੇਕਰ ਇਹ ਨਹਿਰ ਹੈ ਜਿਹੜੀ ਚਲਾ ਦਿੱਤੀ ਜਾਂਦੀ ਹੈ।
ਹੂੰ ਹੂੰ। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਪੁਰਾਣਾ ਮੁੱਦਾ ਹੈ, ਪੁਰਾਣਾ ਮਾਮਲਾ ਹੈ ਉੱਨੀ ਸੌ ਸਤਾਨਵੇਂ ਦਾ, ਦੋ ਹਜ਼ਾਰ ਅਗਰ ਚੌਵੀ ਦੇ ਵਿੱਚ ਹੀ ਪੂਰਾ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਲੋਕ C M ਮਾਨ ਦਾ ਸਵਾਗਤ ਕਰ ਰਹੇ ਨੇ ਇਸ ਫੈਸਲੇ ਦਾ ਕਿ ਅਗਰ ਉਹਨਾਂ ਨੇ ਇਹ ਮੁੱਦਾ ਚੁੱਕਿਆ ਤਾਂ ਇਸ ਪਾਸੇ ਤੋਂ, ਰੋਪੜ ਵਾਲੇ ਪਾਸੇ ਤੋਂ ਜਿਹੜੀ ਇਹ ਨਹਿਰ ਆਉਣੀ ਸੀ, ਇਹਨਾਂ ਜ਼ਮੀਨਾਂ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ, ਇਹਨਾਂ ਜ਼ਮੀਨਾਂ ਦੇ ਵਿੱਚ ਇਹ ਨਹਿਰ ਨਿਕਲਣੀ ਸੀ। ਇੱਥੋਂ ਹੀ ਕਈ ਲੋਕਾਂ ਨੇ ਆਪਣੀ ਜ਼ਮੀਨਾਂ ਦੇ ਦਿੱਤੀਆਂ ਨੇ, ਐਕਵਾਇਰ ਵੀ ਹੋਈਆਂ ਨੇ। ਦੂਜੇ ਪਾਸੇ ਜੇ ਆਪਾਂ ਉਹ ਵੀ ਦਿਖਾਈਏ ਕਿ ਡੇਰਾ ਬਸੀ ਵਾਲੇ ਪਾਸੇ, ਡੇਰਾ ਬਸੀ ਵਾਲੇ ਪਾਸੇ ਨੂੰ ਇਹ ਨਹਿਰ ਜਾਣੀ ਸੀ। ਸਾਹਮਣੇ ਜਿਹੜਾ ਤੁਸੀਂ ਜ਼ੂਮ ਕਰਕੇ ਵੀ ਕਹਾਂਗਾ ਮੈਂ ਕੈਮਰਾਮੈਨ ਨੂੰ ਕਿ ਸਾਹਮਣੇ ਦਰਖਤ ਦਿਖਾ ਦਿਓ ਕਿ ਜਿੱਥੇ ਕਿ ਇਸ ਨਹਿਰ ਦੀ ਜਿਹੜਾ ਪੂਰੀ ਲਾਈਨ ਬਣੀ ਹੋਈ ਸੀ, ਇਸ ਜਗ੍ਹਾ ਦੇ ਉੱਤੇ ਜਿਹੜੀ ਕਈ ਏਕੜ ਦੇ ਵਿੱਚ ਇਹ ਜਿਹੜੀ ਨਹਿਰ ਜਾਣੀ ਸੀ, ਪਰ ਅਜੇ ਤੱਕ ਉਹ ਨਹਿਰ ਸਿਰੇ ਨਹੀਂ ਚੜ੍ਹੀ। ਪਰ ਹੁਣ ਜਿਹੜਾ ਮੁੜ ਤੋਂ ਆ ਕਿਸਾਨ ਨੂੰ ਆਸ ਬੱਝੀ ਹੈ। ਜ਼ਮੀਨਾਂ ਉਸ ਸਮੇਂ ਦੇ ਵਿੱਚ ਪੈਂਹਠ ਹਜ਼ਾਰ ਰੁਪਏ ਪਰ ਏਕੜ ਨੂੰ ਜਿਹੜੀ ਜ਼ਮੀਨਾਂ ਖਰੀਦੀਆਂ ਗਈਆਂ ਸੀ, ਪਰ ਹੁਣ ਇੱਥੇ ਦੋ ਦੋ ਤਿੰਨ ਤਿੰਨ ਪੰਜ ਪੰਜ ਕਰੋੜ ਨੂੰ ਜਿਹੜੀ ਏਕੜ ਪਰ ਏਕੜ ਜ਼ਮੀਨ ਹੋ ਚੁੱਕੀ ਹੈ। ਪਰ ਹੁਣ ਕਿਸਾਨ ਇਸ ਵਾਸਤੇ ਕਿ ਕੋਰਟ ਦੇ ਵਿੱਚ ਵੀ ਜਾਣਗੇ, ਭਾਵੇਂ ਨਹਿਰ ਦਾ ਫਾਇਦਾ ਬਹੁਤ ਹੋਣਾ, ਲੋਕਾਂ ਦੀ ਜ਼ਮੀਨਾਂ ਨੂੰ ਵੀ ਬਹੁਤ ਫਾਇਦਾ ਹੋਣਾ, ਸੇਮ ਦਾ ਬਹੁਤ ਫਾਇਦਾ ਹੋਣਾ, ਪਾਣੀ ਦਾ ਜਿਹੜਾ ਪੱਧਰ ਹੈ ਨੀਚੇ ਚਲੇ ਗਿਆ, ਉਹਨਾਂ ਨੂੰ ਲੋਕਾਂ ਨੂੰ ਫਾਇਦਾ ਹੋਣਾ ਹੀ, ਪਾਣੀ ਦਾ ਪੱਧਰ ਉੱਚਾ ਹੋ ਜਾਏਗਾ, ਲੋਕਾਂ ਦੇ ਬੋਰ ਸੌਖੇ ਹੋਣਗੇ, ਪੀਣ ਵਾਲੇ ਪਾਣੀ ਦੀ ਸੁਵਿਧਾ ਹੋਵੇਗੀ, ਕਾਫੀ ਚੀਜ਼ਾਂ ਜਿਹੜੀਆਂ ਫਾਇਦਾ ਹੋ ਜਾਏਗਾ। ਪਰ ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜਾ ਇਹ ਐਲਾਨ ਹੈ, ਐਲਾਨ ਹੀ ਰਹਿੰਦਾ ਜਾਂ ਕਿਤੇ ਸਿਰੇ ਚੜ੍ਹਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਜੀ।